ਮੋਗਾ ਦੇ ਵਿੱਚ ਭੂ ਮਾਫੀਆ ਲਗਾਤਾਰ ਸਰਗਰਮ ਹੈ ਅਤੇ ਮਾਲ ਮਹਿਕਮੇ ਦੀ ਮਿਲੀ ਭੁਗਤ ਦੇ ਨਾਲ ਪ੍ਰਵਾਸੀ ਭਾਰਤੀਆਂ ਦੀ ਲੱਖਾਂ ਦੀ ਪ੍ਰਾਪਰਟੀ ਤੇ ਕਬਜ਼ਾ ਕਰਨ ਦੇ ਯਤਨ ਦੌਰਾਨ ਜਾਲਸਾਜ਼ੀ ਦੇ ਨਾਲ ਫਰਦਾਂ ਤਿਆਰ ਕਰਕੇ ਰਜਿਸਟਰੀ ਕਰਵਾਈ ਗਈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੋਗਾ ਦੇ ਨਿਵਾਸੀ ਸੀਨੀਅਰ ਸਿਟੀਜ਼ਨ ਕ੍ਰਿਸ਼ਨ ਪ੍ਰਤਾਪ ਨਿਵਾਸੀ ਦੁੰਨੇਕੇ ਨੇ ਕਿਹਾ ਕਿ ਉਸ ਦੇ ਕੋਲ ਆਪਣੇ ਘਰਾਂ ਦੇ ਵਿੱਚੋਂ ਸਕੇ ਬੇਲਾ ਆਦਰਸ਼ ਬਾਵਾ, ਮੋਨਿਕਾ ਗੁਪਤਾ, ਅਦਿੱਤਿਆ ਗੁਪਤਾ, ਪੁੱਤਰੀਆਂ ਸੁਦਰਸ਼ਨ ਕੁਮਾਰ, ਹਾਲ ਆਬਾਦ ਇੰਗਲੈਂਡ ਦੇ ਪਿਤਾ ਨੂੰ ਉੱਨੀ ਸੌ ਚਾਲੀ ਦੇ ਵਿੱਚ ਗਿਫਟ ਡੀਡ ਵਜੋਂ ਮਿਲੀ ਪ੍ਰਾਪਰਟੀ ਸੀ, ਪਰੰਤੂ ਕੁਝ ਸਮਾਂ ਪਹਿਲਾਂ ਮਾਲ ਵਿਭਾਗ ਦੀ ਮਿਲੀ ਭੁਗਤ ਦੇ ਨਾਲ ਅਵਤਾਰ ਸਿੰਘ ਮੰਤਰੀ ਅਤੇ ਜੱਗਾ ਪੰਡਿਤ ਕਥਿਤ ਤੌਰ ਤੇ ਉਹਨਾਂ ਦੀ ਪ੍ਰਾਪਰਟੀ ਦੇ ਜਾਲੀ ਕਾਗਜ਼ਾਤ ਤਿਆਰ ਕਰਕੇ ਪ੍ਰਾਪਰਟੀ ਹੜਪ ਕਰ ਰਹੇ ਨੇ। ਉਹਨਾਂ ਨੇ ਦੋਸ਼ ਲਗਾਇਆ ਕਿ ਕਬਜ਼ਾਧਾਰੀ ਬਿਆਲੀ ਮਰਲੇ ਦੇ ਵਿੱਚੋਂ ਆਪਣੇ ਆਪ ਨੂੰ ਛੱਬੀ ਮਰਲੇ ਦੇ ਵਾਰਿਸ ਦੱਸ ਰਹੇ ਨੇ। ਉਹਨਾਂ ਵੱਲੋਂ ਕਾਨੂੰਨ ਨੂੰ ਗੁੰਮਰਾਹ ਕਰਕੇ ਹਲਕਾ ਪਟਵਾਰੀ ਨਾਲ ਕਥਿਤ ਹਮ ਮਸ਼ਵਰਾ ਹੋ ਕੇ ਸਾਰੀ ਜਗ੍ਹਾ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਪਹਿਲਾਂ ਵੀ ਐਨਆਰਆਈ ਵਿਭਾਗ ਦੇ ਵਿੱਚ ਸ਼ਿਕਾਇਤ ਪੱਤਰ ਭੇਜੇ ਨੇ। ਉਹਨਾਂ ਨੇ ਇਸ ਮਾਮਲੇ ਸੰਬੰਧੀ ਅੱਜ ਮੁੱਖ ਮੰਤਰੀ, ਡੀਜੀਪੀ ਪੰਜਾਬ, ਐਨਆਰਆਈ ਵਿਭਾਗ ਅਤੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਭੇਜੇ ਸ਼ਿਕਾਇਤ ਪੱਤਰ ਦੇ ਵਿੱਚ ਇਨਸਾਫ ਦੀ ਮੰਗ ਕਰਦਿਆਂ ਹਲਕਾ ਵਿਧਾਇਕਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਦੂਜੇ ਪਾਸੇ ਮਾਮਲੇ ਦੀ ਜਾਂਚ ਕਰ ਰਹੇ ਸਹਾਇਕ ਥਾਣੇਦਾਰ ਜਗਵਿੰਦਰ ਸਿੰਘ ਨੇ ਸੰਪਰਕ ਕਰਨ ਤੇ ਕਿਹਾ ਕਿ ਦੋਹਾਂ ਧਿਰਾਂ ਨੂੰ ਥਾਣੇ ਬੁਲਾਇਆ ਗਿਆ ਹੈ ਤੇ ਮਾਮਲੇ ਦੀ ਜਾਂਚ ਕਰ ਰਹੇ ਹਾਂ। ਪੇਸ਼ਾ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਮੋਗਾ ਤੋਂ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਨਾਮ ਕੀ ਤੁਹਾਡਾ?
ਕਨਵ ਅਗਰਵਾਲ ਜੀ, ਸਨ of Sunil Kumar ji.
Sir, ਅੱਜ ਅ, ਮਾਮਲਾ ਕੀ ਹੈ ਜਿਹੜਾ ਤੁਸੀਂ ਤੁਹਾਡੇ ਵੱਲੋਂ ਜਿਹੜਾ ਕੱਟ ਕੀਤਾ ਗਿਆ?
ਇਹ ਸਾਡੀ ਉਹੀ ਇੱਕ ਸੌ, ਅ, ਉੱਨੀ ਸੌ ਚਾਲੀ ਦੀ ਜਗ੍ਹਾ ਹੈ, ਇਹਦੇ ਤੇ ਨਜਾਇਜ਼ ਕਬਜ਼ਾ ਕਰ ਰਹੇ ਹੈ ਲੋਕ ਤੇ ਆਹੀ ਹੈ ਮੇਨ ਜੀ। ਜ-
ਮਾਲਕੀ ਕਿਹਦੀ ਹੈ ਇਹ?
ਮਾਲਕੀ ਮੇਰੇ ਅ, ਚਾਚਾ ਜੀ ਦੇ ਅ, ਬੱਚਿਆਂ ਦੇ ਨਾਮ ਤੇ ਹੈ, ਉਹ ਜਿਹੜੇ ਐਨ ਆਰ ਆਈ ਹੈਗੇ, ਇੰਗਲੈਂਡ ਰਹਿੰਦੇ ਆ ਜੀ।
ਇਹਦੀ ਮਾਲਕੀ ਦਾ ਕੋਈ ਸਬੂਤ ਹੈਗਾ?
ਹਾਂਜੀ, ਸਾਡੇ ਕੋਲ ਸਾਰੇ ਪੇਪਰਸ ਹੈਗੇ।
ਇਹ ਕਬਜ਼ਾ ਕੌਣ ਕਰ ਰਿਹਾ ਹੈ?
ਕਬਜ਼ਾ ਅਵਤਾਰ ਗਿੱਲ ਕਰ ਰਿਹਾ ਜੀ, ਜੱਗਾ ਪੰਡਤ ਕਰ ਰਿਹਾ, ਅ, ਆਪਣਾ ਨਿਰਵੈਰ ਪਟਵਾਰੀਆਂ ਦੇ ਨਾਲ ਰਲ ਕੇ ਕਰ ਰਹੇ ਆ ਜੀ।
ਕਿੰਨੀ ਜਗ੍ਹਾ ਕਿੰਨੀ ਹੈ?
ਇਹ ਬਿਆਲੀ ਮਰਲੇ ਜਗ੍ਹਾ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇੱਥੇ ਕਬਜ਼ਾ ਹੋਣ ਲੱਗਾ ਦਾ?
ਸਾਨੂੰ ਪਰਸੋਂ ਜਦੋਂ ਇਹ ਰਾਤ ਨੂੰ ਆਏ ਸੀ, ਆਪਦੇ ਪੋਸਟਰ ਲਾ ਕੇ ਗਏ ਜੀ, ਵੀ ਇਹ ਇੱਥੇ ਲਿਖ ਕੇ ਗਏ ਵੀ ਇੱਥੇ ਸਾਡੀ ਜਗ੍ਹਾ ਵਾ ਜੀ। ਉਸ ਤੋਂ ਬਾਅਦ ਅਸੀਂ ਗੱਲਬਾਤ ਕੀਤੀ ਸਾਰਿਆਂ ਨਾਲ। ਅੱਜ ਇਹ ਆਏ ਆ, ਇੱਟਾਂ ਲਾ ਕੇ ਤੇ ਆਪਦੀ ਕੰਧ ਸ਼ੁਰੂ ਕਰਨ ਲੱਗੇ। ਅੱਜ ਅਸੀਂ ਇਹਨਾਂ ਨੂੰ ਆਪਣਾ ਮਾਨਯੋਗ ਸੀਐਮ ਜੀ ਨੂੰ, ਆਪਣਾ ਐਸਐਚਓ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਅਸੀਂ ਕੰਪਲੇਂਟ ਦਿੱਤੀ ਹੈ।
ਕੋਈ ਇੱਥੇ ਸਟੇ ਵਗੈਰਾ ਵੀ ਹੋਇਆ ਹੋਇਆ ਉਹਦੇ 'ਚ ਹੈਗਾ ਕੋਈ?
ਹਾਂਜੀ, ਸਟੇ ਲਿਆ ਹੋਇਆ ਉਹਨਾਂ ਨੇ, ਉਹ ਵੀ ਸਾਨੂੰ ਅੱਜ ਪਤਾ ਲੱਗੇ ਜਦੋਂ ਪੁਲਿਸ ਆਈ ਹੈ ਜੀ। ਪੰਜ ਤਰੀਕ ਦਾ ਇਹਨਾਂ ਨੇ ਸਟੇ ਲਿਆ। ਸਟੇ ਹੋਣ ਤੋਂ ਬਾਵਜੂਦ ਵੀ ਅੱਜ ਇਹ ਆਪਦੀ ਕੰਧ ਕਰ ਰਹੇ ਸੀਗੇ।
ਇਹ ਕਿਹਨਾਂ ਨੇ ਲਿਆ ਹੈ?
ਸਟੇ ਜੇ ਇਹਨਾਂ ਨੇ ਅਵਤਾਰ ਸਿੰਘ ਉਹਨਾਂ ਨੇ ਕੀਤਾ ਜੀ।
ਕਾਰਨ ਕੀ ਸਮਝਦੇ ਹੋ, ਮਾਲਕੀ ਤੁਹਾਡੇ ਕੋਲੇ ਹੈਗੀ ਹੈ?
ਹਾਂਜੀ।
ਤੇ ਉਹ ਸਟੇ ਕਿਵੇਂ ਲੈ ਕਿਵੇਂ ਲੈ ਕੇ ਆ ਗਏ?
ਉਹ ਇਸ ਦੇ ਬਾਰੇ ਨਹੀਂ ਪਤਾ ਹੀ ਕਿਵੇਂ ਉਹਨਾਂ ਨੇ ਕੀ ਜਾਲੀ ਪੇਪਰ ਲਾ ਕੇ ਜਾਂ ਕਿਵੇਂ ਕੀਤਾ ਉਹਨਾਂ ਨੇ।
ਕੌਣ ਕੌਣ ਇਨਵੋਲਵ ਲੱਗ ਰਿਹਾ ਇਹਦੇ ਵਿੱਚ?
ਇਹਦੇ ਵਿੱਚ ਤਾਂ ਅਵਤਾਰ ਸਿੰਘ ਗਿੱਲ ਲਈ ਜਿਹੜਾ ਜਿਹੜਾ ਉਸ ਬਾਰੇ ਨਹੀਂ ਪਤਾ ਪਰਸਨਲੀ ਕੌਣ ਆ, ਉਹਨਾਂ ਨੂੰ ਨਹੀਂ ਜਾਣਦੇ, ਤੇ ਸੁਣਨ ਤੇ ਹੈ ਕਿ ਨਾਲ ਆਪ- ਆਪਣਾ ਨਿਰਵੈਰ ਪਟਵਾਰੀ ਵੀ ਨਾਲ ਰਲੇ ਹੋਏ ਆ ਜੀ।
ਉਹਨਾਂ ਨੇ ਹੀ ਕਾਗਜ਼ ਕੂਗਜ਼ ਕਹਿੰਦੇ ਅ, ਕਰਵਾ ਕੇ ਤੇ ਇਹਨਾਂ ਦੇ ਨਾਮ ਕਰਵਾਏ ਆ ਜੀ।
ਇਹਦੀ ਕੋਈ ਸ਼ਿਕਾਇਤ ਤੁਸੀਂ ਕੋਈ ਐਸਐਸਪੀ ਸਾਹਿਬ ਨੂੰ ਜਾਂ ਕੋਈ ਡੀਸੀ ਸਾਹਿਬ ਨੂੰ ਦਿੱਤੀ?
ਸੀਐਮ ਸਾਹਿਬ ਨੂੰ ਦਿੱਤੀ ਹੈ ਜੀ, ਡੀਜੀਪੀ ਸਾਹਿਬ ਨੂੰ ਦਿੱਤੀ ਹੈ ਜੀ ਤੇ ਆਪਣਾ ਮੋਗੇ ਦੇ ਐਸਐਸਪੀ ਸਾਹਿਬ ਨੂੰ ਦਿੱਤੀ ਹੈ ਜੀ।
ਅੱਜ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ, ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਉਹਨਾਂ ਨੂੰ?
ਉਹਨਾਂ ਵੱਲੋਂ ਤਾਂ ਇਹੀ ਕਿਹਾ ਗਿਆ ਜੀ ਕਿ ਤੁਸੀਂ ਪੇਪਰਸ ਆਪਦੇ ਦਿਖਾ ਕੇ ਤੇ ਥਾਣੇ ਪਹੁੰਚੋ ਜੀ।